ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦੇ? ਲਓ ਜੀ, ਅੱਜ ਇੱਕ ਨਵੀਂ ਸਵੇਰ ਹੋਈ ਆ, ਬਹੁਤ ਖਾਸ ਦਿਨ ਹੈ ਅੱਜ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਅੱਜ ਲੋਹੜੀ ਦਾ ਤਿਉਹਾਰ ਆ। ਸਾਡੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਾਰੇ ਪਰਿਵਾਰਾਂ ਨੂੰ ਹੈਪੀ ਲੋਹੜੀ ਜੀ।
ਹੈਪੀ ਲੋਹੜੀ ਜੀ, ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਤੇ ਪਰਮਾਤਮਾ ਇਹ ਲੋਹੜੀ ਸਾਰਿਆਂ ਲਈ ਖੁਸ਼ੀਆਂ ਭਰੀਆਂ ਲੈ ਕੇ ਆਵੇ।
ਸਾਰਿਆਂ ਨੂੰ ਵਧਾਵੇ ਪ੍ਰਮਾਤਮਾ ਤੇ ਲੋਹੜੀ ਵਧੀਆ ਵਧੀਆ ਮਨਾਇਓ। ਤੇ ਅਸੀਂ ਵੀ ਅੱਜ ਬਣਾ ਰਹੇ ਹਾਂ ਸਪੈਸ਼ਲ
ਲੋਹੜੀ ਦਾ ਸਪੈਸ਼ਲ ਸਾਗ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਣੇ ਸਪੈਸ਼ਲ ਡਿਸ਼ ਬਣਦੀ ਹੁੰਦੀ ਹੈ ਲੋਹੜੀ ਤੇ, ਤੇ ਉਹ ਹੈਗੀ ਆ ਸਾਗ। ਹਰ ਇੱਕ ਦੇ ਘਰ ਦੇ ਵਿੱਚ ਬਣਦਾ ਆ ਤੇ ਬਜ਼ੁਰਗਾਂ ਨੇ ਕਿਹਾ ਆ ਕਿ ਹਰਿਆ ਭਰਿਆ ਆ ਇਹ ਤਿਉਹਾਰ ਤੇ ਸਾਗ ਬਣਾਉਣਾ ਜ਼ਰੂਰੀ ਹੁੰਦਾ ਆ। ਚਲੋ ਸਾਡੇ ਇਸ ਵਾਰੀ ਸਾਗ ਸਾਨੂੰ ਓਦਾਂ ਮਤਲਬ ਕਿ ਸਰੋਂ ਦਾ ਸਾਗ ਤਾਂ ਨਹੀਂ ਹੈਗਾ, ਅਸੀਂ ਮਿਕਸ ਜਿਹਾ ਕਰ ਕਰਕੇ ਤਾਂ ਹੁਣ ਇਸ ਵਾਰੀ ਸਾਗ ਬਣਾਉਣ ਲੱਗੇ ਆ। ਤੇ ਅਸੀਂ ਕਿਹਾ ਚਲੋ ਲੋਹੜੀ ਇੱਦਾਂ ਖਾਲੀ ਕਾਹਤੋਂ ਜਾਣ ਦੇਣੀ ਆ, ਤੇ ਅਸੀਂ ਵੀ ਮੈਂ ਕਿਹਾ ਸਾਗ ਬਣਾਉਂਦੇ ਆ, ਥੋੜਾ ਜਿਹਾ ਭਾਵੇਂ ਬਣਾਈਏ। ਅੱਜ ਰਿੰਨ ਕੇ ਰੱਖ ਲੈਣਾ ਆ ਤੇ ਖਾਵਾਂਗੇ ਅਸੀਂ ਕੱਲ ਨੂੰ। ਕਹਿੰਦੇ ਹੁੰਦੇ ਨਾ, ਪੋਹ ਕੀ ਪੋਹ ਰਿੱਧੀ ਤੇ ਮਾਘ ਖਾਧੀ।
ਅੱਛਾ।
ਤੇ ਇਸ ਕਰਕੇ ਅਸੀਂ ਹੁਣ ਖਾਵਾਂਗੇ ਇਹ ਕੱਲ ਨੂੰ। ਤੇ ਅੱਜ ਓਦਾਂ ਵੀ ਹੋਰ ਚੀਜ਼ਾਂ ਵੀ ਬਣਨੀਆਂ ਆ, ਲੋਹੜੀ ਦਾ ਪ੍ਰੋਗਰਾਮ
ਉਹ ਸਮਾਨ ਤਿਆਰ ਕਰਦਾ ਪਿਆ ਬੰਦਾ ਸਾਡਾ।
ਤੁਹਾਨੂੰ ਪਤਾ ਹੀ ਆ ਵੀ ਇੱਥੇ ਕੀ ਖਾ ਸਕਦੇ ਆ ਚਿਕਨ ਤੋਂ ਇਲਾਵਾ।
ਇੱਧਰ ਬਾਬਰ ਜੀ, ਆਹ ਦੇਖੋ ਲੱਗਾ। ਚਿਕਨ। ਐ ਐ ਐ।
ਆ ਜਾਓ।
ਆ ਜਾਓ। ਬੀਬੀਆਂ ਸਾਡੀਆਂ ਸਾਗ ਦੁਆਲੇ।
ਬੀਬੀਆਂ ਵਰਗੀ ਤਾਂ ਲੋਹੜੀ ਨਹੀਂ ਇੱਥੇ ਹੁੰਦੀ, ਪਰ ਜਿੰਨਾ ਵੀ ਹੈਗੇ, ਜਿੰਨੇ ਕੀ ਅਸੀਂ ਫੈਮਿਲੀ ਹੈਗੇ ਆ, ਤਾਂ ਮਨਾਉਣ ਦੀ ਕੋਸ਼ਿਸ਼ ਕਰੀਦਾ ਕਿ ਚਲੋ ਹੱਸ ਖੇਡ ਲਈਦਾ ਆ ਤੇ ਵਧੀਆ ਟਾਈਮ ਪਾਸ ਹੋ ਜਾਂਦਾ ਆ। ਤੇ ਅਸੀਂ ਅੱਜ ਬਣਾਵਾਂਗੇ ਸਾਗ ਤੇ ਨਾਲੇ ਹੋਰ ਚੀਜ਼ਾਂ ਬਣਾਵਾਂਗੇ ਤੇ
ਨਾਲ ਚਿਕਨ, ਹੋਰ ਚੀਜ਼ਾਂ, ਚਿਕਨ।
ਹੋਰ ਚੀਜ਼ਾਂ ਹੁਣ ਮਤਲਬ ਕਿ ਰਾਈਸ। ਲੋਹੜੀ ਦਾ ਤਿਉਹਾਰ ਤਾਂ ਬਹੁਤ ਜ਼ਿਆਦਾ ਵਧੀਆ, ਮਤਲਬ ਕਿ ਇੰਨਾ ਕੁੜੀਆਂ ਲਈ ਜ਼ਿਆਦਾ ਹੀ ਕੁਛ ਵਧੀਆ ਹੁੰਦਾ, ਕਿਉਂਕਿ ਲੋਹੜੀ ਮਤਲਬ ਕਿ ਕੁੜੀਆਂ ਦੇ ਲਈ ਜ਼ਿਆਦਾ ਹੀ ਖਾਸ ਹੁੰਦੀ ਆ। ਕੁੜੀਆਂ ਮੰਗਦੀਆਂ ਵੀ ਆ ਰਲ ਕੇ ਲੋਹੜੀ। ਪੇਕਿਆਂ ਦੇ ਲੋਹੜੀ ਆਉਂਦੀ ਆ ਤਾਂ ਕੁੜੀਆਂ ਤਿਆਰ ਹੋ ਕੇ ਸਾਰੀਆਂ ਮੰਗਦੀਆਂ ਲੋਹੜੀ। ਮੈਂ ਵੀ ਬੜੀ ਮੰਗੀ ਲੋਹੜੀ, ਬੜਾ ਵਧੀਆ ਲੱਗਦਾ ਸੀਗਾ, ਗਾਣੇ ਗਾਈਦੇ ਸੀਗੇ।
ਗਾਣੇ ਤਾਂ ਬਾਅਦ 'ਚ ਸੁਣਾਵਾਂਗੇ ਚੁੱਲ੍ਹੇ ਤੇ ਬਹਿ ਕੇ।
ਜਦੋਂ ਲੋਹੜੀ ਮੰਗੀ ਦੀ ਸੀਗੀ, ਬਹੁਤ ਵਧੀਆ, ਉਹ ਵੀ ਟਾਈਮ ਸੀਗਾ।
ਆਹ ਬੀਬੀ ਨੇ ਵੀ ਅੱਜ ਗਾਣੇ ਸੁਣਾਉਣੇ ਲੋਹੜੀ ਦੇ ਵੀ ਦੋ ਤਿੰਨ।
ਹਾਂਜੀ। ਅੱਜ ਕੱਲ ਬੱਚਿਆਂ ਨੂੰ ਬਹੁਤ ਜ਼ਿਆਦਾ ਹੁਣ ਘਟ ਗਿਆ, ਨਹੀਂ ਆਉਂਦੇ ਗਾਣੇ।
ਇਹਨੇ ਵੀ ਗਾਣਾ ਸੁਣਾਉਣਾ ਇੱਕ ਲੋਹੜੀ ਦਾ। ਹਾਂਜੀ। ਚੰਬਾ ਵੇ ਚੰਬਾ, ਇਹ ਘਰ ਚੰਗਾ।
ਹਾਂਜੀ। ਕੰਘਾ ਜੀ ਕੰਘਾ ਆ।
ਕੰਘਾ ਜੀ ਕੰਘਾ। ਚੰਬਾ ਹੀ ਚੰਬਾ, ਇਹ ਘਰ ਚੰਗਾ।
ਚੰਬਾ ਤੇ ਨਿੰਦਰ ਜਾਣੀ ਉਹਨਾਂ।
ਤੇ ਅਸੀਂ ਹੁਣ ਇਹ ਇੱਥੇ ਤਾਂ ਚੁਗਦੇ ਪਏ ਆ ਕਿਉਂਕਿ ਅਸੀਂ ਇੱਥੇ ਚੁੱਕ ਕੇ ਮੈਂ ਕਿਹਾ ਖਲਾਰਾ ਜਿਹਾ ਕੱਢ ਕੇ ਲੈ ਜਾਂਦੇ ਆ, ਇੱਥੇ ਕੱਟ ਕੇ ਤਾਂ ਫਿਰ ਉੱਥੇ ਚੁੱਲ੍ਹੇ ਤੇ ਜਾ ਕੇ ਬਣਾਉਂਦੇ ਆ। ਉੱਥੇ ਸਾਰਾ ਕੁਝ ਬਣੂਗਾ, ਹਵਾ ਹਾਰੇ ਤੇ ਨਾਲੇ ਤੁਹਾਡੇ ਨਾਲ ਕਰਾਂਗੇ ਸੋਹਣੀਆਂ ਸੋਹਣੀਆਂ ਗੱਲਾਂ ਤੇ ਨਾਲੇ ਤੁਹਾਨੂੰ ਸੁਣਾਵਾਂਗੇ ਲੋਹੜੀ ਦੇ ਅੱਜ ਗਾਣੇ, ਕਿਹੜੇ ਕਿਹੜੇ ਅਸੀਂ ਗਾਣੇ ਗਾ ਕੇ ਲੋਹੜੀ ਮੰਗਦੇ ਹੁੰਦੇ ਸੀਗੇ। ਮੁੰਡੇ ਵਾਲੇ, ਮੁੰਡੇ ਵਾਲੇ ਮੈਂ ਕਿਹਾ ਮੁੰਡੇ ਆਪਣੇ ਆਪਣੇ ਗਾਣੇ ਸੁਣਨਗੇ।
ਮੁੰਡੇ ਵੀ ਸੁਣਾਉਣਗੇ,
ਨਾਲੇ ਤੁਹਾਨੂੰ ਦੱਸਾਂਗੇ ਇਹ ਕੌਣ ਆ ਤੇ ਇਹ ਵੀ ਤੁਹਾਨੂੰ ਦੱਸਾਂਗੇ, ਜਾਂ ਸੈਪਰੇਟ ਬਲੌਗ 'ਚ ਦੱਸਾਂਗੇ ਜਾਂ ਇਸੇ ਬਲੌਗ 'ਚ ਦੱਸਾਂਗੇ। ਤੇ ਸਾਡਾ
ਇਹ ਬੀਬੀ ਕੌਣ ਆ?
ਪੂਰਾ ਬਲੌਗ ਜ਼ਰੂਰ ਦੇਖਿਓ।
ਇਹ ਬੀਬੀ ਉਹੀ ਆ।
ਇੰਜੋਏ ਜ਼ਰੂਰ ਕਰੋ।
ਇਹ ਬੀਬੀ ਬਹੁਤ ਆ ਖਤਰਨਾਕ, ਖਤਰਨਾਕ, ਖਤਰਨਾਕ। ਸੁੱਖਾ ਕਾਲਮਾ ਤੂੰ ਕਹੇ ਬੀਬੀ ਸੁੱਖਾ ਕਾਲਮਾ ਆ।
ਓਏ ਸੁੱਖਾ ਮੈਨੂੰ ਕਹਿੰਦਾ ਮੋਨਾ ਕਹਿੰਦਾ ਬਾਹਲੀ ਸੀਰੀਅਸ ਲੈ ਜਾਂਦੀ, ਕਹਿੰਦਾ ਪੂਰੇ, ਕਹਿੰਦਾ ਜਿੱਦਾਂ ਨਾ ਪੂਰਾ ਇਹਨੂੰ ਦੂਜਾ ਦਿੱਤੀ ਨੀ ਟ੍ਰੇਨਿੰਗ।
ਹਾਂ।
ਕਹਿੰਦਾ ਏਦਾਂ ਕਰਨ ਲੱਗ ਪਿਆ ਸੀ ਮੂਹਰੇ।
ਚਲੋ ਠੀਕ ਹੈ, ਬਾਅਦ ਚ ਮਿਲਦੇ ਆ ਉੱਥੇ ਜਾ ਕੇ। ਹਾਂਜੀ।
ਹਾਂਜੀ, ਸਾਗ ਅਸੀਂ ਘੋਟ ਲਿਆ ਆ। ਦੇਖੋ ਸਾਗ ਸਾਡਾ ਬਣ ਗਿਆ, ਕਿੰਨਾ ਸੋਹਣਾ ਬਣਿਆ।
ਆਪਣੇ ਉਹ ਤਾਂ ਹੈ ਨਹੀਂ ਘੋਟਣੀ, ਘੋਟਿਆ ਕਰਨਾ ਇਹ।
ਇਹ ਉਹ ਲਿਆਂਦਾ ਹੈ ਨਾ, ਉਹ ਜਿਹੜਾ ਬਲੈਂਡਰ ਜਿਹਾ, ਉਹਨਾਂ ਕਰ ਲਿਆ।
ਅੱਛਾ, ਇੰਨਾ ਘੋਟਿਆ ਜੀ ਸਾਗ, ਇੰਨਾ ਘੋਟਿਆ ਸਾਗ ਮਸ਼ੀਨ ਦੇ ਨਾਲ।
ਦੇਖੋ ਕਿੰਨਾ ਸੋਹਣਾ ਹੋ ਗਿਆ। ਇਹ ਸਾਡੇ ਕੋਲ ਨਾ ਕੋਈ ਸਰੋਂ ਸਿੱਧਾ ਸਾਗ ਸੀਗਾ, ਕੁਝ ਨਹੀਂ ਸੀਗਾ।
ਗੋਭੀ ਗੂਭੀ, ਪੇਚਾ ਹੀ, ਪਾਲਕ, ਮਰੂੰਗਾ ਹੀ, ਬਦਾਮ, ਕਾਜੂ।
ਵਗੈਰਾ ਪਾ ਕੇ ਹਾਂ, ਬਣਾ ਲਿਆ ਆ। ਅੱਜ ਅਸੀਂ ਤੁੜਕਣਾ ਨਹੀਂ ਸਾਗ, ਇਹ ਤੁੜਕਾਂਗੇ ਕੱਲ੍ਹ ਨੂੰ, ਕੱਲ੍ਹ ਨੂੰ ਖਾਵਾਂਗੇ। ਅੱਜ ਇੱਦਾਂ ਬਣਾ ਕੇ ਰੱਖ ਲਿਆ ਆ ਬਸ, ਕੱਲ੍ਹ ਨੂੰ ਭੋਗ ਲਾਵਾਂਗੇ।
ਤੇ ਉਧਰ ਹੁਣ ਅਸੀਂ ਚੱਲੇ ਆ, ਉੱਥੇ ਜਾ ਕੇ ਕਰਨੀ ਤਿਆਰੀ ਹੋਰ ਸਮਾਨ ਦੀ।
ਉਧਰ ਹੋਰ ਮਟੀਰੀਅਲ ਬਣਾਇਆ।
ਅੱਜ ਬਣ ਰਿਹਾ।
ਪਹਿਲਾਂ ਤੁਸੀਂ ਸੋਚਦੇ ਹੋਣੇ ਆ ਕਿ ਤੁਸੀਂ ਕਹਿੰਦੇ ਸੀਗੇ ਕਿ ਚੁੱਲ੍ਹੇ ਤੇ ਬਣਾਉਣਾ ਸਾਗ। ਟਾਈਮ ਬਹੁਤ ਹੋ ਗਿਆ ਸੀ, 2:30 ਵੱਜ ਗਏ ਸੀ, ਇਸ ਕਰਕੇ ਮੈਨੂੰ ਇਹ ਸੀਗਾ ਕਿ ਟਾਈਮ ਲੱਗ ਜਾਣਾ ਸਾਗ ਨੂੰ। ਫਿਰ ਮੈਂ ਜਨਾਬ ਜੀ ਨੂੰ ਕਿਹਾ ਕਿ ਸਾਗ ਨੂੰ ਟਾਈਮ ਲੱਗਣਾ ਆ, ਤਾਂ ਫਿਰ ਚਿਕਨ ਨਹੀਂ
ਜਨਾਬ ਜੀ ਨੂੰ ਕਹਿੰਦੇ ਨੇ ਗੁੱਸੇ 'ਚ ਉਹ ਤੇ ਮਾਰੀ ਜਾਂਦੀ ਥੱਲੇ।
ਚਿਕਨ ਬਣਨਾ ਨਹੀਂ ਉਹ ਹੈਗਾ ਫਿਰ ਟਾਈਮ ਦੇ ਨਾਲ, ਕਿਉਂਕਿ 2:30, ਫਿਰ ਮੈਂ ਕੁੱਕਰ 'ਚ ਸੀਟੀਆਂ ਲਗਾ ਲਈਆਂ ਸਾਗ ਨੂੰ।
ਇਹ ਮੇਰੇ ਤੇ ਬਹੁਤ ਗੁੱਸਾ ਕਰਦੀ ਹੈ, ਗੁੱਸੇ ਬਹੁਤ ਹੁੰਦੀ ਰਹਿੰਦੀ ਬਿਨਾਂ ਗੱਲ ਤੋਂ। ਸਮਝਾਓ ਜਰਾ ਕਿ ਇਹਨੂੰ, ਮੇਰੇ ਨਾਲ ਗੁੱਸੇ ਨਾ ਮੂੰਹ 'ਚ ਪਾਣੀ ਆਉਣ ਲੱਗ ਪਿਆ ਸੀ।
ਸਵਾਦ ਨਹੀਂ, ਦੇਖਿਆ ਮੇਰਾ ਤਾਂ ਦਿਲ ਖਾਣ ਸਾਗ।
ਇਹ ਮੂੰਹ 'ਚ ਪਾਣੀ ਆ ਗਿਆ ਸੀ, ਘੋਟੇ ਜਿਹਾ ਭਰਨਾ ਪਿਆ।
ਆਹੋ, ਸਾਗ ਖਾਣ ਨੂੰ ਦਿਲ ਕਰਨ ਲੱਗ ਪਿਆ।
ਚਲੋ ਠੀਕ ਹੈ ਜੀ, ਫਿਰ ਬਾਕੀ ਗੱਲਾਂ ਬਾਤਾਂ ਉੱਥੇ ਜਾ ਕੇ ਕਰਦੇ ਆਂ। ਲਓ ਜੀ, ਆਪਾਂ ਆ ਗਏ ਆਂ ਆਪਣੇ ਸਾਂਝੇ ਚੁੱਲ੍ਹੇ ਤੇ, ਤੇ ਅੱਗ ਉੱਗ ਬਲਦੀ ਪਈ ਆ। ਸਮਾਨ ਆਪਾਂ ਲੈ ਆਂਦਾ ਸੀ ਬਣਾਉਣ ਨੂੰ ਚਿਕਨ ਵਗੈਰਾ, ਤੇ ਹੁਣ ਬਣਾਵਾਂਗੇ ਆਪਾਂ ਚਿਕਨ ਮਸਾਲਾ। ਸਮਾਨ ਪਿਆ ਦੇਖੋ ਇੱਧਰ ਉੱਪਰ, ਪਹਿਲਾਂ ਗ੍ਰਾਈਂਡ ਕਰਾਂਗੇ ਦੀਪੂ ਕੇ ਜਾ ਕੇ, ਉਸ ਤੋਂ ਬਾਅਦ ਸਮਾਨ ਲਿਆ ਕੇ ਚਿਕਨ ਦੀਆਂ ਤਿਆਰੀਆਂ। ਤੇ ਨਾਲ ਦੀ ਨਾਲ ਆਪਾਂ ਪਹਿਲਾਂ ਭੁੰਨਣੀ ਆ ਮੂੰਗਫਲੀ ਹੈ ਨਾ, ਮੂੰਗਫਲੀ ਕਹਿਣਾ, ਮੂੰਗਫਲੀ। ਮੂੰਗਫਲੀ ਭੁੰਨਾਂਗੇ। ਹਾਂਜੀ, ਪਹਿਲਾਂ ਮੂੰਗਫਲੀ ਭੁੰਨਾਂਗੇ। ਹੁਣ ਮੈਡਮ ਪਤਾ ਰੀਲ ਈ ਬਣਾਉਣ ਲੱਗੀ ਕੋਈ। ਆਹ ਲਓ ਜੀ, ਅੱਗ ਆਪਣੀ ਮੱਘ ਗਈ ਆ। ਉਹ ਲਿਆ ਜਲਦੀ ਜਲਦੀ ਬਈ, ਲਿਆ ਲਿਆ ਜਲਦੀ ਜਲਦੀ ਕੜਾਹੀ ਧਰੀਏ ਫੇਰ ਮੂੰਗਫਲੀ ਆਪਾਂ।
ਹਾਂਜੀ, ਆ ਜਾਓ ਹੁਣ ਮੂੰਗਫਲੀ ਖਾ ਲਓ। ਮੂੰਗਫਲੀ ਲੱਗੇ ਆ ਭੁੰਨਣ।
ਇੱਥੇ ਰੈਡੀਮੇਡ ਮੂੰਗਫਲੀ ਨਹੀਂ ਮਿਲਦੀ, ਕੱਚੀ ਲਿਆਂਦੀ ਸੀ।
ਮਿਲਦੀ ਹੈ, ਗਰੋਸਰੀ ਸਟੋਰ ਤੋਂ ਤਾਂ ਮਿਲਦੀ ਹੈ।
ਹੈ ਹੀ ਨਹੀਂ ਸੀ, ਹੈ ਹੀ ਨਹੀਂ ਸੀ, ਮੈਂ ਗਿਆ ਸੀ ਦੇਖਣ, ਹੈ ਹੀ ਨਹੀਂ ਸੀ।
ਪਰ ਉਹ ਸਵਾਦ ਵੀ ਨਹੀਂ ਹੁੰਦੀ।
ਹੈ ਹੀ ਨਹੀਂ ਸੀ, ਕਿਸੇ ਲੱਭਦੇ ਸੀ।
ਅੱਛਾ।
ਤੇ ਕੱਚੀ ਲਿਆਂਦੀ ਸੀ, ਉਹ ਦੋ ਦਿਨ ਹਾਂ, ਕੱਚਾ ਸੀ ਉਹ, ਸਵਾਦ ਨਹੀਂ ਗੀ, ਤਾਂ ਲਿਆਂਦੀ।
ਰੇਹੜੀਆਂ ਵੀ ਹੈ ਨਹੀਂ ਸੀ?
ਤੇ ਹੁਣ ਅਸੀਂ ਭੁੰਨਣ ਲੱਗੇ ਆਂ ਜੀ ਪਹਿਲਾਂ ਮੂੰਗਫਲੀ।
ਮੂੰਗਫਲੀ ਤਾਂ ਇੱਥੇ ਬਹੁਤ ਆ, ਪਰ ਇੱਥੇ ਇਦਾਂ ਨਹੀਂ ਖਾਂਦੇ ਹੈਗੇ ਮੂੰਗਫਲੀ, ਇੱਥੇ ਖਾਂਦੇ ਆ ਉਬਾਲ ਕੇ।
ਮੂੰਗਫਲੀ ਤਾਂ ਬਹੁਤ। ਤੁਹਾਨੂੰ ਵਧਾਈਆਂ ਜੀ ਬਹੁਤ ਬਹੁਤ ਲੋਹੜੀ ਦੀਆਂ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਲੋਹੜੀ ਦੀਆਂ। ਸਾਡਾ ਗਲ ਹੈਗਾ ਹਜੇ ਖਰਾਬ, ਪਰ ਅਸੀਂ ਸ਼ਗਨ ਕਰਦੇ ਆ ਮੂੰਗਫਲੀ ਖਾਣ ਦਾ।
ਤੁਹਾਨੂੰ ਵਧਾਈਆਂ ਜੀ ਲੋਹੜੀ ਦੀਆਂ ਬਹੁਤ ਬਹੁਤ। ਰਜਿੰਦਰ ਨੇ ਸਪੈਸ਼ਲ ਇਹ ਗਾਣਾ ਸੁਣਾਉਣਾ ਲੋਹੜੀ ਤੇ। ਅੱਛਾ, ਸੁਣਾਉਣਾ ਹੈ ਨਾ ਗਾਣਾ? ਹਾਂਜੀ ਹਾਂਜੀ, ਤੂੰ ਸੁਣਾ ਪਹਿਲਾਂ ਗਾਣਾ।
ਚੇਤਾ ਕਰਕੇ ਲਿਆਂਦਾ ਇੰਡੀਆ ਤੋਂ।
ਸਾਰਿਆਂ ਨੂੰ
ਚੱਲ
ਮੈਂ ਤਾਂ ਚੇਤਾ ਕਰ ਲਿਆ ਇੱਕ ਇੱਕ।
ਚੱਲ, ਆਪਾਂ ਬਾਅਦ ਚ ਗਾਉਂਦੇ, ਇਕੱਠੇ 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 ਗਾਉਂਦੇ ਆਪਾਂ, ਇਕੱਠੇ ਗਾਉਂਦੇ ਬਸ।
ਨਾ ਬਾ ਠੀਕ ਆ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਇਕੱਠੇ ਗਾਉਂਦੇ। ਮੈਨੂੰ ਪਤਾ ਲੱਗ ਗਿਆ ਨਹੀਂ ਆਉਂਦਾ ਤੈਨੂੰ। ਲਓ ਜੀ, ਤੜਕਾ ਇਹ ਤਾਂ ਰੱਖ ਹੁਣ ਆਪਾਂ ਮੁਰਗੇ ਦਾ, ਤੇ ਮੈਡਮ ਨਹੀਂ ਲਾਉਂਦੇ ਤੜਕਾ। ਤੇ ਮੂੰਗਫਲੀ ਆਪਣੀ ਗਈ ਭੋਜਾ, ਦੇਖ ਲਓ। ਤੇ ਮੁਰਗਾ ਹੁਣ ਰੱਖਿਆ ਆ, ਤੜਕਾ ਭੁੱਜੂਗਾ ਤੇ ਮੁਰਗਾ ਵਿੱਚ ਪਾਉਂਦੇ ਆ। ਟਮਾਟਰਾਂ ਦੀ ਸੌਸ ਪਾ ਚੁੱਕੀ ਵਿੱਚ। ਜਿਹੜੀ ਸਾਡੀਆਂ ਬੈਠੀਆਂ ਗੱਲਾਂ ਕਰਦੀਆਂ ਚੁਗਲੀਆਂ, ਉਹ ਬੰਦੇ ਸਾਡੇ ਵੀ ਦੇਖੋ ਦੋ ਜਣੇ ਚੁਗਲੀਆਂ ਕਰਦੇ। ਉਹ ਦੇਖੋ ਕਿੱਦਾਂ ਚੁਗਲੀਆਂ ਕਰਨ ਲੱਗੇ ਉਹ ਬੰਦੇ।
ਓਏ ਕਰਦੇ ਫੇ ਉਧਰ ਹੈ।
ਬੰਦੇ ਚੁਗਲੀਆਂ, ਬੰਦੇ ਵੀ ਚੁਗਲੀਆਂ,
ਕਦੇ ਕਰਨਾ ਬਣਾਉਂਦੇ।
ਨਾ
ਬੰਦੇ ਵੀ ਚੁਗਲੀਆਂ ਕਰਨ ਲੱਗੇ ਉਹ।
ਅਸੀਂ ਕੰਮ ਕਰਕੇ ਆਏ ਆ ਆਪਣਾ, ਹਜੇ ਮੇਰਾ ਥੋੜਾ ਜਿਹਾ ਕੰਮ ਹਜੇ ਪੈਂਡਿੰਗ ਆ, ਘਰ ਜਾ ਕਰਨਾ।
ਨਾ
ਅੱਛਾ ਵੀ ਇੱਕ ਗਾਣਾ ਸੁਣਨਾ ਬੁੜੀਆਂ ਨੇ ਲੋਹੜੀ ਦਾ, ਕੱਲਾ ਕੱਲਾ।
ਨਾ, ਅਸੀਂ ਕੱਲੇ ਕੱਲਿਆਂ ਨੇ ਸੁਣਾਉਣਾ।
ਪੈਸੇ ਦੇਣੇ ਆ ਦੀਪੂ, ਲਿਆਂਦੇ ਪੈਸੇ ਵਿੱਚ? ਮੈਂ ਘਰ ਛੱਡਿਆ ਤਾਂ ਮੈਨੂੰ ਚੇਤਾ ਭੁੱਲਿਆ, ਮੈਨੂੰ ਚੇਤਾ ਭੁੱਲਿਆ, ਚੇਤਾ ਭੁੱਲਿਆ ਸੀ ਮੈਨੂੰ ਤਾਂ,
ਜਾ।
ਸਾਰਿਆਂ ਨੂੰ ਲੋਹੜੀ ਦੀਪੂ ਨੇ ਦੇਣੀ ਆ।
ਮੈਨੂੰ ਪਤਾ ਨਹੀਂ ਸੀ।
ਦੀਪੂ
ਹੈ ਨਵੀਂ ਜੋੜੀ ਦੇ
ਆ ਨਵੀਂ ਜੋੜੀ ਨੇ ਦੇਣੇ ਆ।
ਹਾਂ,
ਕੋਲ ਮੰਗਣਾ। ਆਹੋ, ਭੁੰਡੀ ਇੱਕ
ਆਹੋ, ਇੱਕ ਨਵੀਂ ਜੋੜੀ ਨੇ ਦੇਣੇ ਆ।
ਕੋਈ ਫੋਟੋ ਕੱਢ ਕੇ ਲੈ ਗਿਆ।
ਭੁੰਡੀ ਮੋਰੇ, ਇੱਕ ਭੁੰਡੀ ਮੋਰੇ, ਇੱਕ ਨਵੀਂ ਜੋੜੀ ਮੋਰੇ।
ਨਹੀਂ ਨਹੀਂ, ਆ ਵੀ ਨਵੀਂ ਜੋੜੀ ਆ ਆਪਣੇ ਲਈ ਤਾਂ, ਇਹਨਾਂ ਦਾ ਵਿਆਹ ਦਾ ਹੋਏਗਾ ਆ ਪ੍ਰੋਗਰਾਮ।
ਆਹੋ, ਦੋ ਆ ਪ੍ਰੋਗਰਾਮ ਮਤਲਬ।
ਇੱਧਰ ਆ ਨਵੀਂ ਜੋੜੀ ਦੀ, ਇੱਕ ਨਵੀਂ ਬਣਨ ਵਾਲੀ ਆ ਉਹਦੀ ਆ, ਤਿੰਨ।
ਓਹੋ, ਆਪਾਂ ਚਲੀਏ ਉੱਤੇ,
ਹਾਂ, ਉਹਦਾ ਜ਼ਿਆਦਾ, ਉਹਦੀ ਜ਼ਿਆਦਾ, ਉਹਦੀ ਜ਼ਿਆਦਾ ਆ।
ਉਹ ਜ਼ਬਰਦਸਤ
ਆਪਾਂ ਚਲੀਏ ਉੱਤੇ, ਆਪਾਂ ਚਲੀਏ ਉੱਤੇ।
ਲੈ ਜਾ, ਲੈ ਜਾ ਭਰਾਵਾ ਤੂੰ, ਨਾ ਪੈਸੇ ਲੈ ਕੇ ਆਓ।
ਆ ਮੈਂ ਤਾਂ ਹੀ ਮੈਂ ਪੈਸੇ ਲੈਣ ਚੱਲੇ ਸੀ ਅਸੀਂ।
ਬੈਗ ਚ ਕਢਾਉਣੇ।
ਕੀ ਕਰਨਾ ਇੰਨਾ ਪੈਸਾ, ਬੈਂਕ 'ਚ ਕਢਾਉਣੇ ਪੈਣੇ ਆ।
ਚਲੋ ਕਢਾ।
ਅੱਜ ਸ਼ਨੀਵਾਰ ਆ, ਓਹੋ, ਬੈਂਕਾਂ ਬੰਦ ਆ। ਅੱਜ ਸ਼ਨੀਵਾਰ ਆ, ਬੈਂਕਾਂ ਬੰਦ ਆ।
ਓਹੋ,
ਕੱਲ
ਚਲੋ ਅਸੀਂ
ਬੈਂਕਾਂ ਬੰਦ ਆ।
ਤੇ ਵੀ ਆ।
ਅਸੀਂ ਬੜੇ ਢੀਠ,
ਰਿੰਪਲ ਤੋਂ ਧਾਰੇ ਲੈ ਲਿਓ।
ਹਾਂ, ਕੋਈ ਨੀ, ਮੈਂ ਬੈਂਕ ਖਲਾ ਲੈਣੀ ਤੇਰੀ।
ਤੂੰ ਮੈਂ ਸੋਮਵਾਰ ਤੱਕ ਇੱਥੇ ਹੀ ਬੈਠੀ
ਅਸੀਂ ਸੋਮਵਾਰ ਤੱਕ ਅਸੀਂ ਗਾਈ ਜੜ ਗੜ ਸੋਮਵਾਰ ਤੱਕ ਗਾਈ ਜੜ।
ਹਟਿਓ ਨਾ ਉਹਨਾਂ ਚ ਗਾਉਣੋਂ। ਲਓ ਜੀ, ਚਿਕਨ ਪੈ ਰਿਹਾ ਜੀ, ਦੇਖੋ ਹੁਣ ਰੰਗਾ ਰੰਗ ਪ੍ਰੋਗਰਾਮ। ਤੁੜਕਾ ਬਹੁਤ ਬੜੀਆ ਬੂੰਦ ਦਿਆ ਹੈ,
ਰਹਿਣ ਦੇ ਭਰਾਵਾ, ਤੂੰ ਪੰਜਾਬੀ ਬੋਲ ਲਾ।
ਬੂੰਦ ਦਿਆ ਹੈ ਬੂੰਦ। ਸਾਡੇ ਬਾਬਰ ਜੀ ਬੈਠੇ ਆ। ਹਾਂਜੀ ਮੈਡਮ ਜੀ, ਚਿਕਨ ਹੋ ਗਿਆ ਤਿਆਰ? ਬੋਲਦੇ ਨਹੀਂ ਇਦਾਂ ਤਾਂ ਦੇਖੋ ਦਰਸ਼ਨ ਦੱਸੀ ਦਾ ਹੁੰਦਾ। ਹਾਂਜੀ, ਹੋ ਗਿਆ ਤਿਆਰ।
ਹਾਂਜੀ ਹਾਂਜੀ ਹਾਂਜੀ।
ਲੈ ਬੀਬੀ,
ਹਲਵਾਈ ਬਹੁਤ ਦੂਰੋਂ ਆਏ ਵਾ। ਹਲਵਾਈ ਸਾਡਾ ਪੱਕਾ ਹੀ ਹਲਵਾਈ ਬਣ ਗਿਆ ਹੈ, ਪੱਕਾ ਹਲਵਾਈ।
ਉਹ ਲਾ ਦੀ ਲੱਕੜੀ, ਲੱਕੜੀ ਲਾਉਣੀ ਹੋਰ।
ਨਹੀਂ ਨਹੀਂ, ਹਲੇ ਹੈਗੀ।
ਜਦੋਂ ਤੁਹਾਨੂੰ ਲੱਗੇ ਕਿ ਕੜਛੀ ਨਹੀਂ ਫਿਰਦੀ, ਵਿੱਚ ਪਾਣੀ ਸੁੱਟਣਾ ਪੈਂਦਾ ਮਾੜਾ ਕੁ, ਜ਼ਿਆਦਾ ਨਹੀਂ ਸੁੱਟਣਾ, ਪਰ ਜੇ ਤੁਸੀਂ ਫਲੇਵਰ ਲੈਣਾ ਪੂਰਾ। ਇਹ ਚੁੱਲ੍ਹੇ ਤੇ ਸਪੈਸ਼ਲ ਮੁਰਗਾ ਬਹੁਤ ਸਵਾਦ ਬਣਦਾ ਹੈ, ਅੱਜ ਟੇਸਟੀ ਬਣਦਾ। ਹਾਂ ਨਹੀਂ ਮੈਡਮ ਜੀ,
ਅੱਗੇ ਟੇਸਟ ਹੀ ਨਹੀਂ ਬਣਦਾ।
ਆਹ
ਅੱਗੇ ਚੁੱਲ੍ਹੇ ਤੇ ਜਿਹੜਾ ਚੁੱਲ੍ਹੇ ਤੇ ਜ਼ਿਆਦਾ ਟੇਸਟ ਬਣਦਾ। ਚੱਲ ਚੱਲ ਚਲੋ ਚਲੋ। ਲੋ ਜੀ, ਲੋਹੜੀ ਵਾਲੇ ਆ ਗਏ, ਲੋਹੜੀ ਵਾਲੇ,
ਚੀਚਾ ਆ ਜਾ।
ਲੋਹੜੀ ਵਾਲੇ ਆ ਗਏ। ਚੱਲ ਤੂੰ ਪਹਿਲਾਂ ਆਪਣਾ ਗਾਣਾ ਗਾ।
ਕਸ਼ਿਸ਼ ਲਿਫਾਫਾ ਲੈ ਕੇ ਆਇਆ।
ਚੱਲ ਚੱਲ ਚੱਲ।
ਪੰਬੀਰੀਆ ਪੰਬੀਰੀਆ, ਮੈਂ ਤੈਨੂੰ ਪਾਉਂਦੀ ਆ, ਸੁੱਚਾ ਮੋਤੀ ਲਾਉਂਦੀ ਆ ਜਿੱਥੇ।
ਚੁੱਪ।
ਆ ਜਾ ਆ ਜਾ ਆ ਜਾ, ਲੋਹੜੀ ਮੰਗੀ। ਨਹੀਂ, ਪਿੱਛੇ ਨੂੰ ਹੱਥ ਕੱਢ ਕੇ
ਪਿੱਛੇ ਨੂੰ ਹੱਥ ਲਫਾਫਾ ਲਗਾਇਆ।
ਏਦਾਂ ਹੀ ਅਸੀਂ ਕਰੀ ਦੀ ਹੁੰਦੀ ਸੀ ਪਹਿਲਾਂ, ਲੋਹੜੀ ਮੰਗੀ ਦੀ ਹੁੰਦੀ ਸੀ। ਓਏ ਬਾਅਦ ਵਿੱਚ ਆਇਓ, ਸਾਨੂੰ ਲੋਹੜੀ ਪਾ ਲੈਂਦੇ
ਮੋਨੂ ਪੱਖਾ ਬੰਦ ਕਰ ਦਿੱਤਾ।
ਅੰਬੇ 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 ਮੇਰੇ ਸੱਤ ਭਰਾ ਮੰਗੇ, ਮੇਰੇ ਇੱਕ ਭਰਾ ਕੁਆਰਾ, ਉਹ ਡੱਟੀ ਕੱਢਣ ਵਾਲਾ, ਉਹ ਡੱਟੀ ਕਿੱਥੇ ਕੱਢੇ ਲਾਹੌਰ ਛਾੜ।
ਆ ਤਾਂ ਗੜਾ ਮੈਂ ਗੋੜਾ ਚ ਤੂੰ ਪਹਿਲਾਂ ਹੀ ਗਾਤਾ।
ਹਾਂ, ਮੈਂ ਗਾਉਣਾ ਸੀ ਕਹਾਂ ਬੀਬੀ ਲੋਹੜੀ ਪਾ ਦੇ। ਹਾਂ, ਇੰਨਾ ਟਾਈਮ ਨਹੀਂ ਲੱਗਦਾ, ਸਾਡੇ ਗੋਡੇ ਦੁਖਦੇ ਆ।
ਇਹ ਨਾਲ ਦੀ ਕੁੜੀ ਮਾਡਲਿੰਗ ਕਰ ਲੈਂਦੀ ਹੁੰਦੀ
ਆ ਨਾਲ ਦੀ ਮਾਡਲਿੰਗ ਕਰ ਲੈਣਾ ਹੁੰਦੀ ਕੁੜੀ।
ਇਹਨਾਂ ਭੈਣਾਂ ਨੂੰ ਆ ਗਏ ਆ ਟੋਟੇ, ਸਾਡੇ ਕੜੀਆਂ ਦੇ ਦੁਖਦੇ ਆ ਗੋਡੇ।
ਹੁਣ ਛੇਤੀ ਪਾ ਦੋ ਲੋਹੜੀ, ਕਹਿੰਦਾ ਖੜੇ ਹੋਣ ਨੂੰ ਭਲਾ।
ਚੱਲ ਹੁਣ ਅਸੀਂ ਸੋਹਣਾ ਗਾਉਂਦੇ, ਸੋਹਣਾ।
ਸੋਹਣਾ ਸੋਹਣਾ ਗਾ, ਹਾਂ ਸੋਹਣਾ ਗਾ, ਉੱਚੀ ਆਣੀ।
ਚੰਨੀ ਛੰਨੀ ਨੀ ਲੱਗੜੀਓ ਛੰਨੀ, ਰੱਬ ਦੇਵੇ ਵੇ ਜੈ ਤੇਰੇ ਬੰਨੀ, ਇਸ ਬੰਨੀ ਦਾ ਮਾਮਾ ਉੱਚਾ, ਜਿਹੜਾ ਲਿਆਵੇਗਾ ਚੂੜਾ ਸੁੱਚਾ ਹੋ।
ਵੀ ਜੇ ਆ ਜਾ।
ਜੈ ਕਿੱਥੇ ਗਿਆ?
ਇਹ ਉਹ ਤਾਂ ਨਹੀਂ ਚਾਹੀਦਾ ਤਾਂ ਨਹੀਂ ਇੱਕ ਹੋਰ ਜੋੜੀ। ਏਟਾ ਏਟਾ ਨੀ ਲੱਗੜੀਓ ਏਟਾ, ਰੱਬ ਦੇਵੇ ਵੇ ਲਖਵੀਰ ਤੇਰੇ ਬੇਟਾ, ਇਸ ਬੇਟੇ ਦੀ ਹੋਈ ਕੜਮਾਈ, ਸਾਡੇ ਨੋਹਾਂ ਨੇ
ਕਹਿੰਦੀ ਜੋੜੀ ਚਾਹੀਦੀ ਤਾਂ ਨਹੀਂ। ਨਹੀਂ ਨਹੀਂ, ਪੁੱਛ ਕੇ ਪੁੱਛਦੀ ਆ ਪਹਿਲਾਂ, ਬੇਟਾ ਚਾਹੀਦਾ ਨਹੀਂ।
ਅਸੀਂ ਫੇਰ ਮਤਲਬ ਕਿ ਏਦਾਂ ਆਰਡਰ ਤੇ ਆ ਕੰਮ ਸਾਰਾ।
ਆਰਡਰ ਤੇ ਕੰਮ ਚੱਲਦਾ, ਆਰਡਰ ਤੇ। ਹਾਂ, ਆ ਗਿਆ ਜੈ, ਆ ਗਿਆ। ਉਹ ਜੈ ਤੇ ਬੰਨੀ ਨਿਕਲੀ ਸੀ ਹੁਣੇ ਹੀ ਓਏ।
ਉੱਠ ਨੀ ਪਾਪੋ ਸੁੱਤੜੀਏ ਨੀ ਕਰ ਲੋਹੜੀ ਆਈ, ਉੱਠ ਨੀ ਪਾਪੋ ਸੁੱਤੜੀਏ ਨੀ ਕਰ ਲੋਹੜੀ।
ਉਹ ਤੇਰੀ ਚਾਚੀ ਗਾਣੇ ਗਾਉਂਦੀ। ਆ ਲਿਆਓ ਪੈਸੇ ਗਾਣੇ ਮੰਮੀ।
ਲੋਹੜੀ ਦੇ ਗਲ ਵਿੱਚ ਢੋਲਕੀ ਲੋਹੜੀ ਭੱਜਦੀ ਆਈ, ਲੋਹੜੀ ਦੇ ਗਲ ਵਿੱਚ ਢੋਲਕੀ ਨੀ ਲੋਹੜੀ ਭੱਜਦੀ ਆਈ। ਆ ਤੁਸੀਂ ਛਾਣੇ ਛੂਣੇ ਖੜਾ ਕਰੀ ਚਲੋ ਹੈ।
ਉਹ ਅੰਦਰ ਦਾ ਫੋਟੋ ਫੇਰ ਅੰਦਰ ਦਾ ਰੀਬਨ ਥੋੜੀ ਘਟਾਉਣਾ।
ਇੱਥੇ ਦੇਣੀ ਆ।
ਏਟਾ ਏਟਾ ਨੀ ਲੋਗੜੀਓ ਏਟਾ, ਰੱਬ ਦੇਵੇ ਵੇ ਪਾਜੀ ਤੇਰੇ ਬੇਟਾ, ਇਸ ਬੇਟੇ ਦੀ ਹੋਈ ਕੜਮਾਈ, ਸਾਡੇ ਨੋਹਾਂ ਨੇ ਸ਼ੱਕਰ ਵੰਡੇ ਆਈ ਹੋ।
ਇੱਕ ਹੋਰ ਬੇਟਾ ਜੋੜੀ ਬਣਾ ਲਈ ਕਹਿੰਦੇ।
ਓਏ ਆ ਮੈਂ ਕਹਿੰਦਾ ਐ ਰਿੰਪਲ, ਓ ਰਿੰਪਲ, ਮੋਨੂ ਦੇ ਰਾਤ ਨੂੰ ਬੱਚੇ ਮੰਗਦਾ ਫਿਰਦਾ।
ਆ ਦੇ ਕਹਿੰਦਾ, ਆ ਦੇ ਕਹਿੰਦਾ।
ਚੰਨੀ ਚੰਨੀ ਨੀ ਲਗੜੀਆ ਚੰਨੀ, ਰੱਬ ਦੇਵੇ ਵੇ ਮੋਨੂ ਤੈਨੂੰ ਬੰਨੀ, ਇਸ ਬੰਨੀ ਦਾ ਮਾਮਾ ਉੱਚਾ, ਜਿਹੜਾ ਲਿਆਵੇਗਾ
ਹਾਂ। ਬੰਨੀ ਕੀ ਬਾਤ ਹੈ। ਲੋਹੜੀ ਦੇ।
ਚੱਲ ਲੈ।
ਚੂੜਾ ਸੁੱਚਾ ਹੋ। ਕੱਟ ਕੱਟ ਕੱਟ।
ਕੱਢ ਕੱਢ ਲੋਹੜੀ, ਕੱਢ ਲੋਹੜੀ।
ਕੱਢ ਦਿਆ, ਕੱਢ ਦਿਆ।
ਸੱਚੀ ਲੈ, ਸੱਚੀ।
ਅਸੀਂ ਦਿਖਾਵਾ ਨਹੀਂ ਕਰੀਦਾ, ਬਾਅਦ ਚ ਦੇਵਾਂਗੇ।
ਹਾਂ, ਤੇ ਗਲਤ ਗੱਲ ਆ।
1100 ਰੁਪਈਆ ਬੀਬੀ।
1100 ਜਦੋਂ ਬੇਟਾ ਮਿਲੂਗਾ।
ਜਦੋਂ ਬੇਟਾ ਮਿਲੂਗਾ ਉਦੋਂ।
ਏਦਾਂ ਨਹੀਂ ਹੈਗਾ।
ਹਾਏ, ਮੇਰਾ ਪੁੱਤ ਮੰਨ ਜਾਈਦਾ
ਆਹੋ, ਏਦਾਂ ਨਹੀਂ ਹੈਗਾ।
ਆ ਤੁਸੀਂ ਵੀ ਮੰਗਣੀ।
ਆ ਤੁਸੀਂ ਕਹੋ ਕੁੱਪੀਆਂ ਨੂੰ ਕੁੱਪੀਆਂ। ਹੈਂ, ਮੈਂ ਕਹਿੰਦਾ।
ਇਹ ਸਾਡੇ ਪਿੱਛੇ ਪਿੱਛੇ ਭਲਾ ਸਾਨੂੰ ਲੋਹੜੀ ਨਹੀਂ ਮੰਗਣ ਦਿੰਦੇ। ਤੁਸੀਂ ਬਾਅਦ ਵਿੱਚ ਆਉਂਦੇ ਤਾਂ।
ਤੁਹਾਨੂੰ ਮਿਲ ਗਈ ਆ, ਨਿਕਲ ਇੱਕ।
ਨਹੀਂ ਨਹੀਂ, ਮੋਨੂ ਬਣਦੀ ਆ।
ਇਹ ਤੇਰੀ ਬਣਦੀ ਆ, ਤੂੰ ਭਰਾਵਾ।
ਕੰਗਾ ਜੀ, ਕੰਗਾ ਇਹ।
ਵੀਡੀਓ ਵਿੱਚ 500 ਦੇ ਦੇ, ਦੇ ਦੇ 500 ਦੇ।
ਨਹੀਂ, ਮੋਨੂ ਬਣਦੀ ਆ ਤੇਰੀ।
500 ਹੈ ਹੀ ਤੂੰ ਜੇਬੀ ਚ।
ਮੇਰੇ ਤੋਂ ਲੈ ਲੈ, ਮੈਨੂੰ ਸਵੇਰ ਦੇ ਨਾ ਦੇ।
ਆਹੋ ਆਹੋ, ਉਧਾਰ ਉਧਾਰ। ਉਧਾਰ ਕਰ, ਉਧਾਰ ਕਰ, ਉਧਾਰ ਕਰ।
100 ਰੁਪਈਆ ਦੇ ਆਪਾਂ ਕੀ ਸਾਂਭੀ ਆ, 100 ਰੁਪਈਆ ਦੇ ਆਪਾਂ।
ਆ ਜਾ, ਆ ਜਾ, ਲੋਹੜੀ ਮੰਗਣੀ ਆ ਆਪਾਂ।
ਆ ਦੇ ਲੈ ਵੀ ਲੈ, ਹਿੰਮਤ ਹੀ ਆਏ ਲੈ। ਦੋ ਪੰਜ 500 ਕੱਢ, ਉਹ ਦੋ 100 100 ਨਹੀਂ, 500 ਤੇ ਕੱਢ ਦੋ।
ਉਹ ਕੋਈ ਨਹੀਂ ਹੁੰਦਾ।
ਹਾਂ।
ਅਸੀਂ ਸਾਹਮਣੇ ਨਹੀਂ ਹੈਗੇ। ਜਦੋਂ ਬੰਨੀ ਆਊਗੀ ਫਿਰ ਦੇਖਾਂਗੇ।
ਏਦਾਂ ਨਹੀਂ, ਇਹ ਲੋਹੜੀ ਦਊਂਗਾ, ਇਹ ਲੋਹੜੀ।
ਇਹ ਕੋਈ ਇਹ ਥੋੜਾ ਸਾਲ ਬਾਅਦ ਤਿਉਹਾਰ ਆਉਂਦਾ।
ਆਹੋ।
ਆਇਓ ਆਇਓ, ਉਹ ਵੀ ਮੇਰਾ, ਉਹ ਵੀ ਮੇਰਾ।
ਅਕਲ ਤੇ ਕੁੱਟਣਾ, ਬੰਦਾ ਬਹੁਤ ਕੰਜੂਸ ਆ।
ਆਹੋ।
ਹੈਂ, ਦੇਖ ਲੈ, ਸਾਨੂੰ ਲੋਹੜੀ ਵੀ ਨਹੀਂ ਦਿੰਦਾ ਇਹ।
ਹੁਣ 1000 ਦਾ ਕੱਢ ਦੇਣਾ ਹੁਣ ਦੇਖੀਂ।
ਯਾਰ ਆ ਲੋ, ਵੰਡ ਲਿਓ ਆਪੇ, ਠੀਕ ਆ।
ਲਓ ਜੀ, ਲਓ ਬਸ ਲੈਣ ਦੀ ਗੱਲ ਕਰੋ, ਚਲੋ ਸਹੀ ਆ।
500 ਆ, ਵੰਡ ਲਿਓ।
ਚੱਲ ਅੱਛਾ, ਵੰਡਦੇ ਆਪਾਂ ਬਾਅਦ ਵਿੱਚ।
ਮੈਂ ਦੀਪੂ ਦੀ ਵੇਟ ਕਰ। ਦੀਪੂ ਦੇ ਆ ਜਾਓ ਅੰਦਰ।
ਦੀਪੂ ਬਾਅਦ ਚ, ਬਾਅਦ ਚ ਜਦੋਂ ਦੀਪੂ ਆਉਂਦਾ, ਦੀਪੂ ਦੁਆਲੇ ਹੋ ਜਾਓ। ਹੁਣ ਦੱਸੋ, ਹੁਣ ਗਾਓ ਗਾਣਾ।
ਕੀ ਕਰਨਾ ਹੁਣ?
ਅੱਛਾ।
ਏਟਾ ਏਟਾ ਨੀ ਲੋਹੜੀਓ ਏਟਾ, ਦੇਵੇ ਵੇ ਦੀਪੂ ਤੇਰੇ ਬੇਟਾ, ਇਸ ਬੇਟੇ ਦੀ ਹੋਈ ਕੜਮਾਈ, ਸਾਡੇ 9 ਮਣ ਸ਼ੱਕਰ ਵੰਡੇ ਹੋਈ ਹੋ।
ਬਹੁਤ ਸੋਹਣਾ। ਆ ਦੇ ਭਾਈ ਥੋੜੇ। ਨਹੀਂ, ਪੈਸੇ ਦਿੰਦੇ ਹੁੰਦੇ ਏਦਾਂ?
ਹਾਂ,
ਦੇਣੇ ਆ ਨਾ? ਜਾ ਯਾਰ।
ਇਹ ਹੁਣ ਇਹ ਨਿਕਲਣੇ ਜਿੰਨੇ ਆ।
ਨੀਲਾ ਹੀ ਨੋਟ।
ਇਹ ਆ ਲੈ।
ਨੀਲਾ ਨਿਕਲਣ ਲੱਗਾ ਸੀਗਾ ਪਹਿਲਾਂ।
ਨੀਲਾ ਹੈ ਨਹੀਂ ਯਾਰ ਮੇਰੇ ਕੋਲ।
ਆ ਯੈਲੋ ਯੈਲੋ ਪੰਜ ਸੱਤ ਕੱਢ ਦੇ।
ਹਰਾ ਲੈ ਲਾ।
ਓਏ ਤੇਰੇ ਨਾਲ ਤਾਂ ਉਹ ਹੱਲੇ ਜਿਹਦੀ ਆਈ ਨਹੀਂ ਉਹ ਤੇ।
ਤੇ ਆ ਲੈ ਲਓ ਯਾਰ।
ਸਹੀ ਆ, ਮੰਨ ਲਿਓ ਯਾਰ।
ਅਗਲੀ ਲੋਹੜੀ ਤੇ ਇੰਨੇ ਨਹੀਂ ਚੱਲਣੇ।
1, 2, 3, 4, 5, ਹੁਣ 500 ਦਾ ਹੈ ਨਹੀਂ ਉਹ। ਠੀਕ ਆ।
ਸਹੀ ਆ, ਬਣ ਗਿਆ।
ਚਲੋ ਸਹੀ ਆ, ਸਹੀ ਆ, ਸਹੀ ਆ। ਹਾਂ, ਫੇਰ ਸਹੀ ਆ, ਸਹੀ ਆ।
ਮੈਂ
ਰਾਜੀ, ਰਾਜੀ, ਰਾਜੀ।
ਇਹ ਤਾਂ ਮਤਲਬ ਮੈਨੂੰ ਵੀ ਖੜੀ ਹੋਣਾ ਪੈਣਾ।
ਹੁਣ ਤੂੰ ਆ।
ਸਾਰੀ ਲੋਹੜੀ ਦਾ ਤੂੰ ਲੈ ਜਾ, ਜੇਬੀ ਖਾਲੀ ਕਰਕੇ।